ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਧਰਤੀ ਦਾ ਇੰਨਾ ਤਾਪਮਾਨ ਕਿਉਂ ਵੱਧ ਰਿਹਾ ਹੈਗਾ ਅਤੇ ਕੁਛ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਤੁਸੀਂ ਵੀ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਦੋਸਤੋ, ਸਭ ਤੋਂ ਪਹਿਲਾ ਵੱਡਾ ਰੀਜ਼ਨ, ਸਾਡੀ ਧਰਤੀ ਦੇ ਉੱਤੋਂ ਰੁੱਖ ਜਿਹੜੇ ਨੇ ਉਹ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਕੱਟੇ ਗਏ ਨੇ। ਉਹ ਕਿਵੇਂ? ਜਿਵੇਂ ਹੁਣ ਪਹਿਲਾਂ ਆਪਾਂ ਦੇਖ ਲਈਏ ਵੀ ਜਿਹੜੇ ਵੱਡੇ ਹਾਈਵੇ ਰੋਡ ਬਣੇ ਸੀਗੇ, ਉਹਨਾਂ ਦੇ ਨਾਲ ਨਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਰੁੱਖ ਲੱਗੇ ਹੁੰਦੇ ਸੀਗੇ ਅਤੇ ਉਹ ਰੁੱਖ ਸਾਰੇ ਕੱਟ ਦਿੱਤੇ ਨੇ ਅਤੇ ਉਸ ਤੋਂ ਬਾਅਦ ਉੱਥੇ ਕੋਈ ਨਵੇਂ ਰੁੱਖ ਵੀ ਨਹੀਂ ਲਗਾਏ ਗਏ। ਸਭ ਤੋਂ ਵੱਡਾ ਕਾਰਨ ਤਾਂ ਇਹ ਹੈ। ਅਤੇ ਦੂਸਰਾ ਨੰਬਰ 'ਤੇ ਦੋਸਤੋ, ਸਾਡੇ ਆਸੇ ਪਾਸੇ ਜਿਹੜੀ ਹੁਣ ਫਸਲਾਂ ਦੀ ਬਿਜਾਈ ਆ, ਉਹਦੇ ਫਸਲੀ ਚੱਕਰ ਨਾ ਹੋਣ ਕਰਕੇ ਵੀ ਸਭ ਤੋਂ ਵੱਡਾ ਰੀਜ਼ਨ ਹੈ ਵੀ ਸਾਡੇ ਤਾਪਮਾਨ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਰਿਹਾ ਹੈ। ਕਿਉਂਕਿ ਦੋਸਤੋ, ਫਸਲੀ ਚੱਕਰ ਦੇ ਨਾਲ ਵੀ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਉੱਪਰ ਰਹਿੰਦਾ ਗਾ ਅਤੇ ਫਸਲਾਂ ਦਾ ਜਿਹੜਾ ਝਾੜ ਆ ਉਹ ਵੀ ਵਧੀਆ ਆਉਂਦਾ ਗਾ। ਅਤੇ ਦੂਸਰਾ ਨੰਬਰ 'ਤੇ ਸਾਡੇ ਜਿਹੜੇ ਵਾਯੂਮੰਡਲ ਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਫੈਲ ਰਿਹਾ, ਜਿਹਦੇ ਕਰਕੇ ਗੱਡੀਆਂ, ਮੋਟਰਾਂ, ਕਾਰਾਂ ਅਤੇ ਫੈਕਟਰੀਆਂ ਦਾ ਜਿਹੜਾ ਪ੍ਰਦੂਸ਼ਣ ਹੈ, ਉਹਦੇ ਕਰਕੇ ਵੀ ਵਾਯੂਮੰਡਲ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਵੱਧ ਰਿਹਾ ਹੈਗਾ। ਅਤੇ ਚੌਥਾ ਵੱਡਾ ਕਾਰਨ, ਹੁਣ ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਅੱਗੇ ਤਾਂ ਪੱਖੇ, ਕੂਲਰ ਜਾਂ ਫਿਰ ਪੱਖੀਆਂ ਨਾਲ ਲੋਕ ਸਾਰਦੇ ਸੀਗੇ, ਪਰ ਦੋਸਤੋ ਹੁਣ ਜਿਹੜੇ ਲੋਕ ਨੇ ਉਹ ਏਸੀਆਂ 'ਤੇ ਆ ਗਏ। ਏਸੀਆਂ ਕਰਕੇ ਵੀ ਬਹੁਤ ਜ਼ਿਆਦਾ ਜਿਹੜੀ ਗਰਮੀ ਆ ਉਹ ਵੱਧ ਰਹੀ ਹੈ, ਦਿਨੋਂ ਦਿਨ ਵੱਧ ਰਹੀ ਆ। ਅਤੇ ਹੁਣ ਆਪਾਂ ਜੇ ਗੱਲ ਕਰੀਏ ਵੀ ਇਸ ਚੀਜ਼ ਨੂੰ ਸਹੀ ਕਿਵੇਂ ਕੀਤਾ ਜਾ ਸਕਦਾ, ਵੀ ਜਿਹੜਾ ਤਾਪਮਾਨ ਹੈ ਉਹਨੂੰ ਘਟਾਇਆ ਕਿਵੇਂ ਜਾ ਸਕਦਾ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਵੀ ਸਾਡੇ ਪੰਜਾਬ ਦੀ ਜਿਹੜੀ ਆਬਾਦੀ ਆ ਉਹ ਤਕਰੀਬਨ 3 ਕਰੋੜ ਦੇ ਲਗਭਗ ਹੈ। ਜੇਕਰ ਉਹਨਾਂ ਦੇ ਵਿੱਚੋਂ 1 ਕਰੋੜ ਬੰਦਾ ਵੀ ਇਹ ਸੋਚ ਲਏ ਵੀ ਆਪਾਂ ਇੱਕ ਰੁੱਖ ਲਗਾਉਣਾ, ਤਾਂ ਦੋਸਤੋ ਪੂਰੇ ਇੱਕ ਦਿਨ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 1 ਕਰੋੜ ਰੁੱਖ ਲੱਗ ਸਕਦਾ। ਪਰ ਇਹ ਕਦੇ ਹੋ ਨਹੀਂ ਸਕਦਾ, ਕਿਉਂਕਿ ਆਪਣੇ ਲੋਕ ਇੰਨੇ ਸਮਝਦਾਰ ਨਹੀਂ ਹੈਗੇ ਵੀ ਜਿਹੜੇ ਇੱਕ ਦਿਨ 'ਚ 1 ਕਰੋੜ ਰੁੱਖ ਇਕੱਠਾ ਲਾ ਦੇਣਗੇ। ਪਰ ਫਿਰ ਵੀ ਮੈਂ ਕਹਿੰਦਾ ਵੀ ਜੇਕਰ ਥੋੜ੍ਹੇ ਥੋੜ੍ਹੇ ਕਰਕੇ ਵੀ ਰੁੱਖ ਲਗਾਏ ਜਾਣ ਅਤੇ ਉਹਨਾਂ ਨੂੰ ਨਾਲ ਨਾਲ ਪਾਲਿਆ ਜਾਵੇ। ਅਤੇ ਦੂਸਰਾ ਨੰਬਰ 'ਤੇ ਦੋਸਤੋ, ਇੱਕ ਪੰਜਾਬ ਦੇ ਵਿੱਚ ਬੀਜ ਮੁਹਿੰਮ ਛੇੜੀ ਜਾਵੇ, ਜਿਹਦੇ ਵਿੱਚ ਕੀ ਤੁਸੀਂ ਕਰਨਾ, ਤੁਸੀਂ ਕੁਝ ਬੀਜ ਲੈਣੇ ਨੇ, ਅਤੇ ਬੀਜ ਲੈ ਕੇ ਕੁਝ ਐਸੀਆਂ ਜਗ੍ਹਾਵਾਂ 'ਤੇ ਖੰਡਿਆਉਣੇ ਨੇ ਜਿੱਥੇ ਕਿ ਥੋੜ੍ਹੀ ਮੋਟੀ ਪਾਣੀ ਦੀ ਸੇਮ ਹੈਗੀ ਆ, ਥੋੜ੍ਹੀ ਮੋਟੀ ਸਿੱਲ ਹੈਗੀ ਆ, ਤਾਂ ਕਿ ਉੱਥੇ ਉਹ ਜਿਹੜੇ ਬੀਜ ਉੱਗ ਜਾਣ। ਉਹਨਾਂ ਦੇ ਵਿੱਚ ਕੁਝ ਸਬਜ਼ੀਆਂ ਵੀ ਹੋ ਸਕਦੀਆਂ ਨੇ। ਇਹ ਮੁਹਿੰਮ ਚਲਾਉਣ ਨਾਲ ਸਭ ਤੋਂ ਵੱਡਾ ਫਾਇਦਾ ਕੀ ਹੋਊਗਾ? ਇਸ ਮੁਹਿੰਮ ਚਲਾਉਣ ਨਾਲ ਸਭ ਤੋਂ ਵੱਡਾ ਫਾਇਦਾ, ਜਿਹੜੇ ਪਸ਼ੂ ਪੰਛੀ ਅੱਜ ਭੁੱਖੇ ਮਰ ਰਹੇ ਨੇ, ਉਹਨਾਂ ਨੂੰ ਖਾਣਾ ਮਿਲਣਾ ਸ਼ੁਰੂ ਹੋ ਜਾਊਗਾ ਅਤੇ ਉਹ ਆਪਦੀ ਮਰਜ਼ੀ ਨਾਲ ਖਾ ਸਕਣਗੇ। ਅਤੇ ਦੂਜਾ ਨੰਬਰ 'ਤੇ ਦੋਸਤੋ, ਜੇ ਬੀਜ ਮੁਹਿੰਮ ਦੇ ਵਿੱਚ ਆਪਾਂ ਹਰ ਥਾਂ ਦੇ ਉੱਤੇ ਬੀਜ ਖਿੰਡਾਵਾਂਗੇ, ਉਹਦੇ ਨਾਲ ਜਿਵੇਂ ਫਸਲਾਂ ਨੇ, ਸਬਜ਼ੀਆਂ ਨੇ, ਅੱਜ ਮਹਿੰਗਾਈ ਕਿੰਨੀ ਹੋ ਰਹੀ ਹੈ। ਜੇਕਰ ਇਹੀ ਫਸਲਾਂ ਕਿਤੇ ਖਤਾਨਾਂ ਦੇ ਵਿੱਚ ਖੜ੍ਹੀਆਂ ਹੋਣ, ਆਮ ਜਗ੍ਹਾ 'ਤੇ, ਖੁੱਲ੍ਹੀਆਂ ਜਗ੍ਹਾਵਾਂ 'ਤੇ ਬੀਜ ਬੀਜਿਆ ਹੋਵੇ, ਤਾਂ ਉੱਥੋਂ ਕੋਈ ਵੀ ਬੰਦਾ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਉਹ ਫਰੀ ਦੇ ਵਿੱਚ ਤੋੜ ਕੇ ਉਸਨੂੰ ਖਾ ਸਕਦਾ। ਅਤੇ ਦੂਸਰੇ ਨੰਬਰ 'ਤੇ ਦੋਸਤੋ, ਫਲਾਂ ਦੇ ਬੂਟੇ ਵੀ ਵੱਧ ਤੋਂ ਵੱਧ ਲਗਾਏ ਜਾਣ ਤਾਂ ਕਿ ਲੋਕ ਫਰੀ ਦੇ ਵਿੱਚ ਫਲ ਖਾ ਸਕਣ। ਦੋਸਤੋ, ਜੇਕਰ ਤੁਹਾਡੀ ਵੀ ਕੋਈ ਇਸ ਸੰਬੰਧੀ ਰਾਏ ਤਾਂ ਤੁਸੀਂ ਜ਼ਰੂਰ ਦਿਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।